ਅੰਮ੍ਰਿਤਸਰ ਵੱਲੋਂ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਤੇ ਚੇਨ ਨੂੰ ਵੱਡਾ ਝਟਕਾ ਦਿੱਤਾ ਗਿਆ। ਇੱਕ ਸਮੁੱਚੇ ਤੇ ਗੁਪਤ ਕਾਰਵਾਈ ਦੌਰਾਨ ਇੱਕ ਸਮੁੱਚੀ ਤੇ ਗੁਪਤ ਕਾਰਵਾਈ ਦੌਰਾਨ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਕੋਲੋਂ ਹਥਿਆਰਾਂ ਅਤੇ ਗੋਲਾ ਬਾਰੂਦ ਦੀ ਵੱਡੀ ਖੇਪ ਵੀ ਨਾਲ ਬਰਾਮਦ ਕੀਤੀ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ P S Cantt S H O Shri Jatinder Singh, A C P West Shri Shivdarshan ji, A D C P two Shri Harpal Singh ji, ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ, ਬੇਅੰਤ ਸਿੰਘ ਤੇ ਯੁੱਧਵੀਰ ਸਿੰਘ। ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ ਤੀਹ ਸਾਲ ਹੈ, ਬੇਅੰਤ ਸਿੰਘ ਅਲਾਇਸ ਸਾਜਨ, ਉਹਦੀ ਉਮਰ ਤਕਰੀਬਨ ਤੇਈ ਸਾਲ ਹੈ ਤੇ ਯੁੱਧਵੀਰ ਸਿੰਘ ਦੀ ਵੀ ਅਲਾਇਸ ਯੋਧਾ, ਇਹਦੀ ਉਮਰ ਤਕਰੀਬਨ ਤੇਤੀ ਸਾਲ ਹੈਗੀ ਹੈ ਜੀ। ਇਹ ਤੇਰਾਂ ਨੌ ਦੋ ਹਜ਼ਾਰ ਪੱਚੀ ਨੂੰ ਨੱਟ ਪੀਰ ਸਾਹਿਬ ਲਾਗੇ ਪੀਐਸ ਕੈਂਟ ਦੀ ਟੀਮ ਨੇ ਨਾਕਾ ਲਾਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ, ਜਿਹਦਾ ਨਾਮ ਹੈ ਯੁੱਧਵੀਰ ਸਿੰਘ, ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਹੀ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹੀਰੋਇਨ ਮਿਲੀ ਅਠਾਈ ਗ੍ਰਾਮ। ਤੇ ਤੇਰਾਂ ਨੌ ਦੋ ਹਜ਼ਾਰ ਪੱਚੀ ਨੂੰ ਆਪਣਾ ਪੀਐਸ ਕੈਂਟ 'ਚ ਯੁੱਧਵੀਰ ਦੇ ਖਿਲਾਫ ਪਰਚਾ ਅਠਾਈ ਗ੍ਰਾਮ ਹੀਰੋਇਨ ਦਾ ਪਰਚਾ ਹੋਇਆ ਤੇ ਪੁੱਛਗਿੱਛ ਤੇ ਕਿ ਬੈਕਵਰਡ ਫਾਰਵਰਡ ਲਿੰਕੇਜਸ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬੇਅੰਤ ਸਿੰਘ, ਉਹਨੇ ਉਹਨੂੰ ਫੜਾਇਆ ਤੇ ਗੁਮਟਾਲਾ ਚੌਂਕ ਲਾਗੇ ਬੇਅੰਤ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕੱਟਾ ਰਿਕਵਰ ਹੋਇਆ। ਤੇ ਹੋਰ ਪੁੱਛਗਿੱਛ ਕਰਨ ਤੇ ਤੇ ਜਦੋਂ ਦੇਸੀ ਕੱਟਾ ਰਿਕਵਰ ਹੋਇਆ ਤੇ ਥਾਣਾ ਕੈਂਟ 'ਚ ਇੱਕ ਸੌ ਛਿਆਨਵੇਂ number F I R register ਹੋਈ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਚੌਦਾਂ ਨੌ ਦੋ ਹਜ਼ਾਰ ਪੱਚੀ ਨੂੰ। ਤੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਆਪਣਾ ਤੇ ਜਿਹੜੀ ਬੇਅੰਤ ਸਿੰਘ ਦੀ ਕਾਰ ਸੀਗੀ, ਸਵਿਫਟ ਕਾਰ, ਉਹ ਵੀ ਅਸੀਂ ਰਿਕਵਰ ਕੀਤੀ। ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ। ਉਹਦੇ ਚੋਂ ਇੱਕ ਬੱਤੀ ਬੋਰ ਦਾ ਪਿਸਟਲ ਤੇ ਇੱਕ ਆਪਣਾ ਇੱਕ ਬੱਤੀ ਬੋਰ ਦਾ ਰਿਵਾਲਵਰ ਤੇ ਇੱਕ ਬੱਤੀ ਬੋਰ ਦਾ ਪਿਸਟਲ ਵੀ ਰਿਕਵਰ ਹੋਇਆ। ਤੇ ਇਸ ਤੋਂ ਇਲਾਵਾ ਆਪਣਾ ਬੇਅੰਤ ਸਿੰਘ ਨੇ ਹੋਰ ਦੱਸਿਆ ਕਿ ਯੁੱਧਵੀਰ ਵੀ ਵਿੱਚ ਹੀ ਇਨਵੋਲਵਡ ਹੈ ਤੇ ਯੁੱਧਵੀਰ ਵ- ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਟਲ ਹੋਰ ਬੱਤੀ ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਵ ਕਾਰਟ੍ਰਿਜਸ ਵੀ ਰਿਕਵਰ ਕੀਤੇ ਹੈ, ਅ, ਤਿੰਨ ਤਿੰਨ ਸੌ ਪੰਦਰਾਂ ਬੋਰ ਦੇ ਤੇ ਬੱਤੀ ਬੋਰ ਦੇ ਵੀ। ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ ਅਲਾਇਸ ਸਾਜਨ ਅਲਾਇਸ ਗਿਆਨੀ, ਇਹਨੂੰ ਵੀ ਅਸੀਂ ਇੱਕ ਸੌ ਵੀਹ ਵੀਹ 'ਚ ਰੱਖਿਆ ਹੈ, ਕਿਉਂਕਿ ਇਹ ਵੀ ਉਹਨਾਂ ਨਾਲ ਹੀ ਅ, ਆਪਣਾ ਅ, ਆਪਣਾ ਅ, ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਇਹ ਅ, ਅ, ਕਾਟਲ। ਤੇ ਉਹ ਜਿਹੜਾ ਪਿਸਟਲ ਅਸੀਂ ਰਿਕਵਰ ਕੀਤਾ ਸੀ ਯੁੱਧਵੀਰ ਤੋਂ, ਉਹ ਕੁਝ ਦੇਰ ਇਹਦੇ ਕੋਲ, ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ। ਤੇ ਜਿਹੜੇ ਇਹ ਤਿੰਨੋਂ ਹੈਗੇ ਆ, ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ ਤੇਈ ਤੋਂ ਤੇਤੀ ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਹ ਜਿਹੜਾ ਬੇਅੰਤ ਸਿੰਘ ਹੈ, ਇਹਦੇ ਉੱਪਰ ਆਲਰੇਡੀ ਤਿੰਨ ਮੁਕੱਦਮੇ ਦਰਜ ਹੈਗੇ ਹੈ ਤੇ ਜਿਹੜਾ ਯੁੱਧਵੀਰ ਹੈ, ਉਹਦੇ ਉੱਪਰ ਵੀ ਚਾਰ ਮੁਕੱਦਮੇ ਦਰਜ ਹੈਗੇ ਹੈ ਤੇ ਜਿਹੜਾ ਸਾਜਨ ਹੈ, ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕੱਦਮਾ ਦਰਜ ਨਹੀਂ ਸੀਗਾ, ਇਹ ਪਹਿਲਾ ਮੁਕੱਦਮਾ ਉਹਦੇ ਤੇ ਦਰਜ ਹੋਇਆ ਜੀ। ਤੇ ਜਿਹੜਾ ਆ ਹੈਗਾ ਬੇਅੰਤ, ਉਹ ਸਕ੍ਰੈਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਆਪਣਾ ਅ, ਯੋਧਾ ਯੁੱਧਵੀਰ ਸਿੰਘ, ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ। ਤੇ ਇਹ ਥੋੜ੍ਹਾ ਹੀ ਪੜ੍ਹੇ ਹੈ ਜੀ, ਜਿਵੇਂ ਅ, ਆਪਣਾ ਦਸਵੀਂ, ਬਾਰ੍ਹਵੀਂ ਤੇ ਪੰਜਵੀਂ ਕਲਾਸ ਤੱਕ ਹੀ ਇਹ ਸਾਰੇ ਪੜ੍ਹੇ ਆ।
ਇਹ ਸਰ, ਜਿਹੜੇ ਵੈਪਨ ਇਹਨਾਂ ਨੂੰ ਇੰਨੇ ਬਰਾਮਦ ਹੋਏ ਆ, ਇਹਨਾਂ ਨੂੰ ਕਿੱਥੋਂ ਮਿਲੇ ਆ, ਕਿੱਥੋਂ ਲਿਆਏ?
ਇਹ ਬੇਸਿਕਲੀ ਅਸੀਂ ਇਹਨਾਂ ਦਾ ਬੈਕਵਰਡ ਤੇ ਫਾਰਵਰਡ ਲਿੰਕੇਜਸ ਕਰ ਰਹੇ ਹਾਂ। ਕ੍ਰਾਸ ਬਾਰਡਰ ਵੀ ਆ ਰਹੇ ਹੈ, ਪਾਕਿਸਤਾਨ ਤੋਂ ਵੀ ਸਪਲਾਈ ਹੋ ਰਹੀ ਹੈ ਤੇ ਵਿੱਚ ਵੀ ਅਸੀਂ ਇਹਨਾਂ ਦਾ ਕਰ ਰਹੇ ਹਾਂ ਕਿ ਇਹਨਾਂ ਵਿੱਚ ਇਹਨਾਂ ਦੇ ਬੰਦੇ ਹੋਰ ਕੌਣ ਹੈਗੇ ਜਿਹੜੇ ਬਾਰਡਰ ਤੋਂ ਵੀ ਇੱਥੇ ਤੱਕ ਲੈ ਕੇ ਆਉਂਦੇ ਆ।
ਸਰ, ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦੇ ਤਾਲੁਕ ਹੈਗੇ?
ਉਹ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ, ਟੂ ਅਰਲੀ ਟੂ ਸੇ, ਪਰ ਜਿਹੜਾ ਇਹਨਾਂ ਦਾ ਇੱਕ ਗੈਂਗ ਬਣਿਆ ਹੈ, ਅ, ਬੇਅੰਤ ਸਿੰਘ ਦਾ, ਗੁਰਪਿੰਦਰ ਅਲਾਇਸ ਸਾਜਨ ਦਾ ਤੇ ਯੁੱਧਵੀਰ ਸਿੰਘ ਅਲਾਇਸ ਯੋਧੇ ਦਾ, ਆ ਤਾਂ ਇੱਕ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ, ਇਹਦੇ ਥਰੂ ਇਹ ਅੱਗੇ ਸਪਲਾਈ ਕਰਦੇ ਸੀਗੇ।
ਕੋਈ ਵਾਰਦਾਤ ਵੀ ਕਰਨੀ ਸੀ ਇਹਨਾਂ ਨੇ? ਹਥਿਆਰ ਬਹੁਤ ਜ਼ਿਆਦਾ ਹੈ।
ਇਹਨਾਂ ਦੇ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹਨਾਂ ਤੇ ਪਰਚੇ ਹੈਗੇ ਆ, ਆਰਮਜ਼ ਐਕਟ ਦੇ ਹੈਗੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ ਬੇਅੰਤ ਸਿੰਘ ਦੇ। ਇੱਕੀ ਦਾ ਕੰਮ ਕਰ ਰਿਹਾ, ਇੱਕੀ ਵਿੱਚ ਵਿੱਚ ਵੀ ਹੈਗੇ ਇਹਦੇ ਕੋਲ ਉਦੋਂ ਦੋ ਪਿਸਟਲ ਤੇ ਚਾਰ ਲਾਈਵ ਕਾਰਟ੍ਰਿਜਸ ਮਿਲੇ ਸੀਗੇ। ਤੇ ਐਫ ਆਈ ਆਰ ਨੰਬਰ ਛਪੰਜਾ ਹੈਗੀ ਹੈ ਪੀ ਐਸ ਬਿਆਸ ਦੀ ਤੇ ਇੱਕ ਪੀ ਐਸ ਵੇਰਕਾ ਦਾ ਇਹ ਤੇ ਪ੍ਰੀਵੈਂਟਿਵ ਐਕਸ਼ਨ ਵੀ ਹੈਗਾ ਜੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਯੋਧਾ, ਉਹਦੇ ਤੇ ਵੀ ਸੁਲਤਾਨਵਿੰਡ ਦੀ, ਤਰਨਤਾਰਨ ਦੀ, ਛੇਹਰਟੇ ਦੀ, ਕੈਂਟੋਨਮੈਂਟ ਦੀ ਪਹਿਲਾਂ ਐਫ ਆਈ ਆਰਸ ਹੈਗੀਆਂ, ਉਹ ਵੀ ਦੋ ਹਜ਼ਾਰ ਬਾਈ ਦਾ ਕੰਮ ਕਰ ਰਿਹਾ। ਤੇ ਜਿਹੜਾ ਸਾਜਨ ਹੈ, ਉਹਦੇ ਤੇ ਇਹ ਪਹਿਲੀ ਐਫ ਆਈ ਆਰ ਹੋਈ ਹੈ ਜੀ। ਸਾਜਨ ਦੀ ਉਮਰ ਤਕਰੀਬਨ ਤੇਈ ਸਾਲ ਹੈ।
ਟੋਟਲ ਕਿੰਨੇ ਅਕਿਊਜ਼ਡ ਹੋ ਗਏ ਜੀ?
ਟੋਟਲ ਤਿੰਨ ਅਕਿਊਜ਼ਡ ਹੋ ਗਏ ਤੇ ਜਿਹੜੀ ਰਿਕਵਰੀ ਹੈ, ਪੰਜ ਪਿਸਟਲ ਨੇ ਬੱਤੀ ਬੋਰ ਦੇ ਵਿਦ ਟੂ ਲਾਈਵ ਕਾਰਟ੍ਰਿਜਸ, ਇੱਕ ਰਿਵਾਲਵਰ ਹੈ ਬੱਤੀ ਬੋਰ ਦਾ ਇੱਕ ਕੰਟਰੀ ਮੇਡ ਪਿਸਟਲ ਹੈ ਜੀ ਤਿੰਨ ਸੌ ਪੰਦਰਾਂ ਬੋਰ ਦਾ, ਤੇ ਨਾਲ ਉਹਦੇ ਨਾਲ ਦੋ ਲਾਈਵ ਕਾਰਟ੍ਰਿਜਸ ਨੇ, ਇੱਕ ਸਵਿਫਟ ਕਾਰ ਤੇ ਇੱਕ ਹੋਰ ਨਾਲ ਇੱਕ ਛੋਟੀ ਕਾਰ ਹੋਰ ਹੈ ਜੀ।
ਸਰ, ਕੀ ਇਹਦੀ ਕਿਲਿੰਗ ਕੁਲਿੰਗ ਵੀ ਕਰਨੀ ਸੀ ਇਹਨੇ ਹਥਿਆਰ ਲੈ ਕੇ?
ਨਹੀਂ, ਹਾਲੇ ਕਿਲਿੰਗ ਦਾ ਕੋਈ ਹਾਲੇ ਸਾਹਮਣੇ ਨਹੀਂ ਆਇਆ, ਪਰ ਰਿਕਵਰੀ ਦੇ ਹਿਸਾਬ ਨਾਲ ਤਾਂ ਇਹੀ ਲੱਗਦਾ ਕਿ ਦੇਖੋ, ਇੰਨੇ ਸੱਤ ਪਿਸਟਲ ਮਿਲੇ ਹੈ ਤੇ ਕੋਈ ਕੋਈ ਨਾ ਕੋਈ ਵਾਰਦਾਤ ਤਾਂ ਇਹਨਾਂ ਨੇ ਕਰਨੀ ਹੋਣੀ ਹੈ।
ਤੇ ਕਿੱਥੇ ਕੋਈ ਵਾਰਦਾਤ, ਕਿੱਥੇ ਕੋਈ ਟਾਰਗੇਟ ਏਰੀਆ ਕੁਛ?
ਨਹੀਂ, ਹਾਲੇ ਤੱਕ ਇਹਨਾਂ ਦੇ ਸਾਹਮਣੇ, ਸਾਡੇ ਸਾਹਮਣੇ ਕੋਈ ਨਹੀਂ ਹੈ। ਕੀ ਪਤਾ ਇਹਨਾਂ ਨੇ ਸਪਲਾਈ ਕਰਨੇ ਹੋਣ। ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਜੀ ਤਿੰਨ ਦਿਨਾਂ ਦਾ, ਤੇ ਜੋ ਵੀ ਪੁਲਿਸ ਰਿਮਾਂਡ ਦੇ ਵਿੱਚ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਤੇ ਇਹ ਕਿੱਥੋਂ ਲੈ ਕੇ ਆਏ, ਕੁਛ ਅੰਦਾਜ਼ਾ ਹੋ?
ਜੇ ਮੈਂ ਤੁਹਾਨੂੰ ਦੱਸਿਆ, ਕ੍ਰਾਸ ਬਾਰਡਰ ਆ ਰਹੇ ਹੈ ਜੀ ਕਾਫੀ ਤੇ ਇੰਟਰਸਟੇਟ ਵੀ ਆ ਰਹੇ ਹੈ, ਤੇ ਇਹ ਕ੍ਰਾਸ ਬਾਰਡਰ ਦਾ ਹੈਗਾ ਫਿਲਹਾਲ।
ਹੂੰ।
ਤੇ ਇਹ ਪਿਸਟਲਸ ਦਾ ਜਿਹੜਾ ਕੰਟਰੀ ਮੇਡ ਉਹ ਆਪਣਾ ਹੈ, ਬਾਕੀ ਬੜੇ ਸਫਿਸਟੀਕੇਟਿਡ ਵੈਪਨਸ ਹੈਗੇ ਆ ਤੇ ਉਹ ਕ੍ਰਾਸ ਬਾਰਡਰ ਹੈਗੇ ਆ ਜੀ।
ਇਹਨਾਂ ਨੇ ਬਾਈ ਕੀਤੇ ਕਿ ਇਹਨਾਂ ਨੇ ਜਸਟ ਕੋਰੀਅਰ ਦਾ ਕੰਮ ਕਰਨਾ ਸੀ?
ਇਹ this is part of investigation.